ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਿਰਭੈ ਸਿੰਘ ਬਰਾੜ। ਦੋਸਤੋ, ਪਸ਼ੂ ਖਰੀਦਣ ਲਈ ਇੱਕ ਗਰੀਬ ਬੰਦਾ ਪਤਾ ਨਹੀਂ ਕਿੱਥੋਂ ਪੈਸੇ ਜੋੜਦਾ ਵੀ ਘਰ ਵਿੱਚ ਦੁੱਧ ਹੋ ਜੇ, ਜਵਾਕਾਂ ਜਿੱਲਿਆਂ ਨੂੰ ਦੁੱਧ ਪੀਣ ਨੂੰ ਮਿਲੇ ਤੇ ਹੋਰ ਲੋੜਾਂ ਜਿਹੜੀਆਂ ਘਰ ਦੀਆਂ ਨਿੱਕੀਆਂ ਮੋਟੀਆਂ ਹੁੰਦੀਆਂ, ਡੇਅਰੀ ਦੁੱਧ ਪਾ ਕੇ ਉਹ ਪੂਰੀਆਂ ਹੁੰਦੀਆਂ ਰਹਿਣ। ਪਰ ਅੱਜ ਕੱਲ੍ਹ ਪਸ਼ੂ ਖਰੀਦਣ ਲੱਗਿਆਂ ਵੀ ਅਣਜਾਣ ਬੰਦਾ ਫਸ ਜਾਂਦਾ। ਗਰੀਬ ਕਿਸਾਨ ਤਾਂ ਦੋਸਤੋ ਪਹਿਲਾਂ ਹੀ ਵਿਆਜ 'ਤੇ ਪੈਸੇ ਫੜਦਾ ਏ ਤੇ ਜਦੋਂ ਉਸ ਨਾਲ ਠੱਗੀ ਵੱਜ ਜਾਂਦੀ ਆ ਤਾਂ ਉਹਦਾ ਮਨ ਜਮਾਂ ਹੀ ਟੁੱਟ ਜਾਂਦਾ। ਅੱਜ ਕੱਲ੍ਹ ਠੱਗਾਂ ਨੇ ਦੋਸਤੋ ਇਹ ਕੰਮ ਵੀ ਨਹੀਂ ਛੱਡਿਆ। ਜਿਹੜਾ ਤਾਂ ਦੋਸਤੋ ਕੰਮ ਕਰਨ ਵਾਲਾ ਨਿੱਤ ਦਾ ਵਪਾਰੀ ਬੰਦਾ, ਉਹ ਤਾਂ ਉਹਨਾਂ ਦੇ ਜਾਲ ਵਿੱਚ ਕਦੇ ਵੀ ਨਹੀਂ ਫਸਦਾ। ਫਸਦਾ ਕੌਣ ਆ ਦੋਸਤੋ? ਆਪਣੇ ਵਰਗਾ ਸਧਾਰਨ ਕਿਸਾਨ ਫਸਦਾ, ਹੋਰ ਨਹੀਂ ਕੋਈ ਫਸਦਾ। ਕਿਉਂਕਿ ਆਪਾਂ ਤਾਂ ਕਦੇ ਕਦਾਰ ਪਸ਼ੂ ਖਰੀਦਣਾ ਹੁੰਦਾ, ਇਸ ਕਾਰਨ ਆਪਾਂ ਉਹਨਾਂ ਦੀ ਚਪੇਟ ਵਿੱਚ ਛੇਤੀ ਆ ਜਾਂਦੇ ਹਾਂ। ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਿੰਦੇ ਹਾਂ ਵੀ ਠੱਗ ਕਿਸ ਤਰ੍ਹਾਂ ਕਿਸ ਤਰੀਕੇ ਨਾਲ ਠੱਗੀ ਮਾਰਦੇ ਆ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਆ, ਜਿਹੜੇ ਕਿਸਾਨ ਵੀਰ ਪਹਿਲੀ ਵਾਰੀ ਆਪਣੇ ਚੈਨਲ 'ਤੇ ਪਹੁੰਚੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦਾ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਓ, ਤਾਂ ਜੋ ਇੱਦਾਂ ਦੀਆਂ ਜਾਣਕਾਰੀ ਦੀਆਂ ਵੀਡੀਓ ਮਿਲਦੀਆਂ ਰਹਿਣ। ਤੇ ਜਿਹੜੇ ਵੀਰ ਫੇਸਬੁੱਕ ਪੇਜ 'ਤੇ ਆਪਣੀ ਵੀਡੀਓ ਨੂੰ ਦੇਖ ਰਹੇ ਆ, ਉਹ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਦੋਸਤੋ, ਠੱਗ ਇਸ ਵਿੱਚ ਕੀ ਕਰਦੇ ਆ, ਜਿਹੜੀ ਗਾਂ ਆਪਣੀ 1.5 ਲੱਖ ਵਾਲੀ, 2-2.5 ਲੱਖ ਵਾਲੀ ਮੱਝ, ਚੰਗੀ ਕੀਮਤ ਵਾਲੀ ਮੱਝ ਵੇਖਿਆ ਜਾਵੇ ਤਾਂ ਨੈੱਟ 'ਤੇ ਵੀਡੀਓ ਵਾਧੂ ਪਈਆਂ ਚੰਗੇ ਤੋਂ ਚੰਗੇ ਪਸ਼ੂਆਂ ਦੀਆਂ, ਉਹ ਸਕਰੀਨ ਰਿਕਾਰਡਿੰਗ ਕਰਕੇ ਜਾਂ ਵੀਡੀਓ ਡਾਊਨਲੋਡ ਕਰਕੇ ਕਿਸੇ ਨਾ ਕਿਸੇ ਤਰੀਕੇ ਤਾਂ ਉਹ ਵਾਇਸ ਬੰਦ ਕਰ ਦਿੰਦੇ ਆ। ਮੇਨ ਵਾਇਸ ਹੁੰਦੀ ਜਿਹੜੀ, ਉਹ 'ਤੇ ਜਾਂ ਤਾਂ ਆਪਦੀ ਵਾਇਸ ਲਾ ਦਿੰਦੇ ਆ ਜਾਂ ਫਿਰ ਕੋਈ ਮਿਊਜ਼ਿਕ ਲਾ ਕੇ ਅਤੇ ਵਿੱਚ ਉਹਦੇ ਪੰਜਾਬੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ ਲਿਖ ਦਿੰਦੇ ਆ ਮੱਝ ਬਾਰੇ ਜਾਣਕਾਰੀ, ਅਤੇ ਮੱਝ ਦਾ ਰੇਟ ਵੀ ਉਹਦੀ ਕੀਮਤ ਨਾਲੋਂ ਅੱਧਾ ਰੱਖਦੇ ਆ। ਆਪਾਂ ਨੂੰ ਐਂ ਲੱਗਦਾ ਵੇਖਣ ਨੂੰ ਵੀ ਬਈ ਆਹ ਤਾਂ ਬੜੀ ਸਸਤੀ ਮੱਝ ਮਿਲੀ ਜਾਂਦੀ ਹੈ ਅਤੇ ਵੀ ਇਹਨੂੰ ਭਾਅ ਦਾ ਨਹੀਂ ਪਤਾ ਹੋਣਾ, ਜਿਸ ਕਾਰਨ ਆਪਾਂ ਉਹਨਾਂ ਦੀ ਚਪੇਟ ਵਿੱਚ ਆ ਜਾਂਦੇ ਹਾਂ। ਜਦੋਂ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਉਹ ਕਹਿੰਦੇ ਆ ਵੀ ਬਈ 5000 ਰੁਪਈਆ ਸਾਈ ਮੇਰੇ ਖਾਤੇ ਵਿੱਚ ਘੱਲ ਦਿਓ, ਤੁਹਾਡੀ ਗਾਂ ਜਾਂ ਇਹ ਮੱਝ ਜਿਹੜੀ ਰੋਕ ਲਾਂਗੇ। ਜਦੋਂ ਆਪਾਂ 5000 ਰੁਪਈਆ ਉਹਨਾਂ ਦੇ ਖਾਤੇ ਵਿੱਚ ਘੱਲ ਦਿੰਦੇ ਹਾਂ ਤਾਂ ਉਹ ਫਿਰ ਉਹਨਾਂ ਦੀ ਡਿਮਾਂਡ ਹੋਰ ਵੱਧ ਜਾਂਦੀ ਆ। ਫਿਰ ਆਪਾਂ ਉਹਨਾਂ ਦੀ ਲੱਤ ਦੇ ਥੱਲੇ ਆ ਜਾਂਦੇ ਹਾਂ। ਫਿਰ ਉਹ ਕਹਿੰਦੇ ਆ ਵੀ 10,000 ਰੁਪਈਆ ਜਾਂ ਪਸ਼ੂ ਦੀ ਅੱਧੀ ਕੀਮਤ ਘੱਲੋ, ਵੀ ਪਸ਼ੂ ਦਾ ਖਰਚਾ ਵੀ ਪੈਣਾ, ਵੀ ਬਾਅਦ 'ਚ ਤੁਸੀਂ ਮੁੱਕਰ ਨਾ ਜਾਓ ਕਿਤੇ। ਗੱਲਾਂ ਦੇ ਵਿੱਚ ਲੈ ਲੈਂਦੇ, ਉਹਨਾਂ ਨੂੰ ਬਹੁਤ ਹਿਸਾਬ ਕਿਤਾਬ ਹੁੰਦਾ ਠੱਗਾਂ ਨੂੰ ਦੋਸਤੋ। ਅਤੇ ਫਿਰ ਕਈ ਬੰਦੇ ਹੁੰਦੇ ਆ ਜਿਹੜੇ ਵੀ ਮਗਰ ਕਹਿੰਦੇ ਚੱਲ ਯਾਰ 5000 ਰੁਪਈਆ ਘੱਲਿਆ ਹੀ ਆ, ਵੀ ਜੋ 5000 ਲੈ ਕੇ ਨਹੀਂ ਫੋਨ, ਹਜੇ ਗੱਲਬਾਤ ਹੋ ਰਹੀ ਹੈ, ਵੀ ਪਸ਼ੂ ਪਹੁੰਚ ਹੀ ਜਾਣਾ ਆਪਣੇ ਘਰੇ। ਪਰ ਜਦੋਂ ਆਪਾਂ ਉਹਨਾਂ ਨੂੰ ਕੀਮਤ ਉਹਦੀ ਜਿੰਨੀ ਉਹ ਮੰਗਦੇ ਆ ਆਪਾਂ ਉਹਨਾਂ ਨੂੰ ਘੱਲ ਦਿੰਦੇ ਹਾਂ, ਫਿਰ ਉਹ ਆਪਦਾ ਅਸਲੀ ਰੂਪ 'ਚ ਆ ਜਾਂਦੇ ਆ ਅਤੇ ਆਪਣਾ ਫੋਨ ਫਾਨ ਚੱਕਣੋਂ ਹਟ ਜਾਂਦੇ ਆ। ਬਥੇਰੇ ਮੈਨੂੰ ਫੋਨ ਆਉਂਦੇ ਆ ਵੀ ਬਈ ਐਂ ਕਰਕੇ ਆਹ ਠੱਗੀ ਵੱਜ ਰਹੀ ਹੈ, ਇਸ 'ਤੇ ਵੀਡੀਓ ਪਾਈ ਜਾਵੇ। ਇਸ ਲਈ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਹੈ ਦੋਸਤੋ। ਜੇ ਮਤਲਬ ਆਪਾਂ ਨੂੰ ਕੋਈ ਵੀਡੀਓ ਮਿਲਦੀ ਵੀ ਆ, ਜੇ ਕੋਈ ਪਸ਼ੂ ਚੰਗਾ ਨਿਕਲਦਾ ਵੀ ਆ, ਤਾਂ ਉਹਨਾਂ ਨੂੰ ਕਹੋ ਬਈ ਜਿੰਨਾ ਟਾਈਮ ਪਸ਼ੂ ਘਰੇ ਨਹੀਂ ਆਉਂਦਾ ਓਨਾ ਟਾਈਮ 5 ਰੁਪਈਏ ਨਹੀਂ ਮੈਂ ਘੱਲਣੇ। ਇਹ ਪਹਿਲੀ ਗੱਲ ਆਪਣੇ ਪੰਜਾਬ ਦੇ ਚੈਨਲ ਬਹੁਤ ਆ ਜਿਹ 'ਚ ਮਾਲਕ ਦਾ ਆਪਦਾ ਘਰ, ਮਾਲਕ ਘਰੇ ਖੜ੍ਹਾ ਹੁੰਦਾ, ਆਪਾਂ ਨੂੰ ਸਾਰੀ ਮਤਲਬ ਜਾ ਕੇ ਪਸ਼ੂ ਖਰੀਦ ਸਕਦੇ ਹਾਂ ਆਪਾਂ, ਸਾਰੀ ਜਾਣਕਾਰੀ ਹੁੰਦੀ ਆ ਵੀ ਆਹ ਫਲਾਨੀ ਥਾਂ 'ਤੇ ਪਸ਼ੂ ਖੜ੍ਹਾ। ਬਿਨਾਂ ਐਡਰੈਸ ਤੋਂ ਤਾਂ ਛੇਤੀ ਕਿਤੇ ਤੁਸੀਂ ਨੇੜੇ ਦੇ ਐਡਰੈਸ ਤੋਂ, ਉਹ ਮਤਲਬ ਰਾਜਸਥਾਨ ਦੇ ਜਾਂ ਹੋਰ ਸਟੇਟਾਂ ਦੇ ਹੁੰਦੇ ਆ ਬੰਦੇ ਜਿਹੜੇ ਇਹੋ ਜਿਹਾ ਕੰਮ ਕਰਦੇ ਆ। ਨੇੜੇ ਦੇ ਐਡਰੈਸ ਤੋਂ ਬਿਨਾਂ ਮਤਲਬ ਤੁਸੀਂ ਗੱਲਬਾਤ ਹੀ ਨਹੀਂ ਕਰਨੀ ਕੋਈ ਵੀਡੀਓ ਆਡੀਓ ਵੇਖ ਕੇ ਪਸ਼ੂ ਦੀ। ਹੋ ਸਕਦਾ ਦੋਸਤੋ ਉਹ ਇੱਧਰ ਦੇ ਹੀ ਹੋਣ, ਰਾਜਸਥਾਨ ਜਾਂ ਹੋਰ ਸਟੇਟਾਂ ਦਾ ਐਡਰੈਸ ਦੱਸੀ ਜਾਂਦੇ ਹੋਣ। ਠੱਗੀ ਮਾਰਨ ਵਾਲਾ ਕਿਤੋਂ ਦਾ ਵੀ ਹੋ ਸਕਦਾ, ਆਪਾਂ ਨੂੰ ਪਤਾ। ਉਹਦਾ ਆਪਦੀ ਠੱਗੀ ਨਾਲ ਮਤਲਬ ਹੁੰਦਾ, ਨਾ ਉਹਨੂੰ ਹੁੰਦਾ ਵੀ ਕਿਸੇ ਨੇ ਮਤਲਬ ਕੋਈ ਵੀ ਆਪਾਂ ਵੇਖਿਆ ਜਾਵੇ ਵੀ ਪਤਾ ਨਹੀਂ ਕਿੱਥੋਂ ਪੈਸੇ ਲਏ ਹੋਣੇ ਆ। ਉਹਨਾਂ ਨੂੰ ਤਾਂ ਆਪਦੇ ਢਿੱਡ ਨਾਲ ਹੁੰਦਾ ਦੋਸਤੋ। ਜਿੰਨਾ ਹੋ ਸਕਦਾ ਬਚਾਅ ਰੱਖੋ। ਬਥੇਰੇ ਲੋਕਾਂ ਨਾਲ ਲੱਖ ਲੱਖ, ਡੇਢ ਡੇਢ ਲੱਖ ਦੀ ਠੱਗੀ ਵੀ ਇਸ ਕੰਮ ਦੇ ਵਿੱਚ ਵੱਜੀ ਹੈ ਦੋਸਤੋ। ਸਮਝਦਾਰੀ ਤੋਂ ਕੰਮ ਲਿਆ ਕਰੋ ਪਸ਼ੂ ਖਰੀਦਣ ਲੱਗਿਆਂ, ਪਸ਼ੂ ਖਰੀਦਣ ਲੱਗਿਆਂ ਘਾਟਾ ਨਾ ਸਹਿਆ ਕਰੋ, ਕਿਉਂਕਿ ਪਸ਼ੂ ਆਪਣੇ ਪੰਜਾਬ ਦੇ ਵਿੱਚੋਂ ਪਹਿਲਾਂ ਹੀ ਘਟਦੇ ਜਾਂਦੇ ਆ। ਜੇ ਇਹੋ ਜਿਹੇ ਕੰਮਾਂ 'ਚ ਆਪਾਂ ਫਸਣ ਲੱਗ ਗਏ, ਫੇਰ ਤਾਂ ਬਸ ਬੇੜਾ ਗਰਕ ਹੀ ਹੋ ਜਾਣਾ ਪਸ਼ੂਆਂ ਦਾ। ਦੁੱਧ ਤੋਂ ਬਿਨਾਂ ਸਰਨਾ ਨਹੀਂ ਗਾ ਦੋਸਤੋ, ਤੁਹਾਨੂੰ ਪਤਾ ਜੇ ਮਿਲਾਵਟੀ ਦੁੱਧ ਆਉਂਦਾ ਹੁਣ ਵੀ, ਜੇ ਪਸ਼ੂ ਜਮਾਂ ਹੀ ਖਤਮ ਹੋ ਗਏ ਤਾਂ ਫੇਰ ਬਣੂਗਾ ਪੰਜਾਬ ਦਾ, ਆਪਾਂ ਵੇਖਿਆ ਜਾਵੇ ਤਾਂ। ਮੇਰਾ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਇਹੋ ਜਿਹੇ ਠੱਗਾਂ ਤੋਂ ਬਚਾਇਆ ਜਾ ਸਕੇ, ਤਾਂ ਜੋ ਕੋਈ ਗਰੀਬ ਕਿਸਾਨ ਇਹਨਾਂ ਦੇ ਅੜਿੱਕੇ ਨਾ ਚੜ੍ਹੇ, ਹਰੇਕ ਦਾ ਫਾਇਦਾ ਹੋ ਸਕੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਜਾਣਕਾਰੀ ਵਾਲੀ ਵੀਡੀਓ ਵੱਧ ਤੋਂ ਵੱਧ ਕੋਈ ਵੀ ਕਿਸੇ ਕੋਈ ਵੀ ਤੁਹਾਡਾ ਰਿਸ਼ਤੇਦਾਰ, ਭੈਣ ਭਰਾ ਠੱਗੀ ਦੇ ਵਿੱਚ ਆ ਸਕਦਾ, ਹਰੇਕ ਨੂੰ ਵੀਡੀਓ ਸ਼ੇਅਰ ਕਰੋ ਤਾਂ ਜੋ ਉਹਨੂੰ ਜਾਣਕਾਰੀ ਮਿਲ ਸਕੇ ਵੀ ਆਹ ਕੰਮ ਚੱਲ ਰਿਹਾ ਹੁਣ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।